ਸ਼ਹਿਰ ਵਾਸੀਆਂ ਨੂੰ ਭਗਵਾਨ ਸ਼੍ਰੀ ਖਾਟੂ ਸ਼ਾਮ ਜੀ ਦੇ ਚਰਨਾਂ ਨਾਲ ਜੋੜਨ ਦੇ ਲਈ ਲੁਧਿਆਣਾ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਫੇਸ ਇੱਕ ਦੁਗਰੀ ਅਰਬਨ ਅਸਟੇਟ ਤੋਂ ਸ਼੍ਰੀ ਬਾਲਾਜੀ ਸੇਵਾ ਸਮਿਤੀ ਦੇ ਮੁੱਖ ਸੇਵਾਦਾਰ ਪੰਕਜ ਸਚਦੇਵਾ ਹੈਪੀ ਦੀ ਅਗਵਾਈ ਹੇਠ ਇੱਕ ਬੱਸ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਵਾਉਣ ਦੇ ਲਈ ਰਵਾਨਾ ਕੀਤੀ ਗਈ। ਬੱਸ ਨੂੰ ਹਰੀ ਝੰਡੀ ਦੇ ਕੇ ਹਲਕਾ ਵਿਧਾਇਕ ਕੁਲਵੰਤ ਸਿੰਘ ਸਿੱਧੂ ਅਤੇ ਸਮਾਜ ਸੇਵੀ ਚੇਤਨਾ ਬਵੇਜਾ ਵਿਸ਼ੇਸ਼ ਤੌਰ ਤੇ ਪੁੱਜੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਕੱਲ੍ਹ ਦੇ ਸਮੇਂ ਵਿੱਚ ਸਾਰੀਆਂ ਦੁਨੀਆ ਬਹੁਤ ਵਿਅਸਤ ਹੈ, ਪਰ ਸਾਡੀ ਸਮੁੱਚੀ ਟੀਮ ਦੇ ਵੱਲੋਂ ਇਹ ਉਪਰਾਲਾ ਪਿਛਲੇ ਕਈ ਸਾਲਾਂ ਤੋਂ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਇਹ ਬੱਸ ਯਾਤਰਾ ਚੁਤਾਲੀਵੀਂ ਬੱਸ ਯਾਤਰਾ ਹੈ ਅਤੇ ਇਸ ਭਗਵਾਨ ਸ਼੍ਰੀ ਖਾਟੂ ਸ਼ਾਮ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਆਪਣਾ ਆਸ਼ੀਰਵਾਦ ਲੁਧਿਆਣਾ ਸ਼ਹਿਰ ਦੇ ਆਪਣੇ ਭਗਤਾਂ ਦੇ ਉੱਪਰ ਬਣਾਈ ਰੱਖਣ।
ਸ਼੍ਰੀ ਬਾਲਾਜੀ ਸੇਵਾ ਸਮਿਤੀ ਤੋਂ ਸਾਡੀ ਇਹ ਚੁਤਾਲੀਵੀਂ ਯਾਤਰਾ ਸ਼੍ਰੀ ਬੜੀ ਧੂਮਧਾਮ ਨਾਲ ਸ਼੍ਰੀ ਖਾਟੂ ਸ਼ਾਮ ਸਾਲਾਸਰ ਜਾ ਰਹੀ ਹੈ। ਅਸੀਂ ਸੰਗਤ ਅੱਗੇ ਇਹੀ ਗੁਜ਼ਾਰਿਸ਼ ਕਰਾਂਗੇ ਕਿ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਔਰ ਸਾਡੇ ਨਾਲ ਸਾਥ ਦਿਆ ਕਰੋ।
ਕਿੰਨੇ ਦਿਨਾਂ ਦਾ ਰੂਟ ਆ ਕਿ ਕਦੋਂ?
ਇਹ ਹਰ ਮਹੀਨੇ ਸ਼ੁੱਕਰਵਾਰ ਨੂੰ ਜਾਂਦੀ ਹੈ ਜੀ, ਫੋਰਥ ਸੈਟਰਡੇ, ਔਰ ਸ਼ੁੱਕਰਵਾਰ ਰਾਤੀ ਜਾਂਦੀ ਹੈ, ਸ਼ਨੀਵਾਰ ਸਵੇਰੇ ਖਾਟੂ ਸ਼ਾਮ ਪਹੁੰਚਦੀ ਹੈ। ਸੰਡੇ ਮੰਡੇ ਸਵੇਰੇ ਅਸੀਂ ਸਵੇਰੇ ਪੰਜ ਵਜੇ ਇੱਥੇ ਲੁਧਿਆਣੇ ਵਾਪਸ ਆ ਜਾਂਦੇ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਯਾਤਰੀਆਂ ਦੇ ਲਈ?
ਦੇਖੋ ਜੀ, ਇਹ ਤਾਂ ਸਾਰੀ ਸੰਗਤ ਹੀ ਦੱਸ ਸਕਦੇ ਜੀ। ਆਪਣੇ ਵੱਲੋਂ ਤਾਂ ਬਹੁਤ ਵਧੀਆ ਕਰੀਦਾ, ਮਤਲਬ ਸਾਰਾ ਖਾਣ ਪੀਣ, ਰਹਿਣ ਸਹਿਣ ਸਾਰਾ। ਲਾਸਟ ਜਿਹੜਾ ਸਾਡਾ ਡਿਨਰ ਹੁੰਦਾ, ਉਹ five star hotel Kuber International ਦੇ ਵਿੱਚ ਹੈਗਾ ਰਾਜਸਥਾਨ ਦੇ ਵਿੱਚ। ਉਹ ਮੰਨਿਆ ਪਰਮੰਨਿਆ ਇੱਕ ਵਰਲਡ ਫੇਮਸ ਹੋਟਲ ਹੈ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਚੈੱਕ ਕਰ ਲਓ ਤੁਸੀਂ।
ਅੱਜ ਦੁੱਗਰੀ ਵਿਖੇ ਸ਼੍ਰੀ ਦੁਰਗਾ ਮਾਤਾ ਮੰਦਿਰ ਤੋਂ ਸਾਡੇ ਹੈਪੀ ਜੀ ਸਚ ਪੰਕਜ ਸਚਦੇਵਾ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੀ ਖਾਟੂ ਸ਼ਾਮ ਜੀ ਦੀ ਯਾਤਰਾ ਜਾ ਰਹੀ ਹੈ, ਚੁਤਾਲੀਵੀਂ ਬੱਸ ਯਾਤਰਾ, ਇਹ ਹਾਰੇ ਕਾ ਸਹਾਰਾ ਖਾਟੂ ਸ਼ਾਮ ਹਮਾਰਾ। ਅੱਜ ਸਾਰੇ ਭਗਤਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਕਿ ਰਾਤੀ ਅੱਜ ਜਾ ਰਹੇ ਆ, ਤਿੰਨ ਦਿਨ ਵਾਸਤੇ ਯਾਤਰਾ ਕਰਨਗੇ। ਉੱਥੇ ਸਾਰਾ ਇਹਨਾਂ ਦਾ ਉੱਥੇ ਰਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ ਵਾ। ਤੇ ਸਨਾਤਨ ਧਰਮ ਦਾ ਜਿਹੜਾ ਪ੍ਰਚਾਰ ਕਰਨਾ, ਧਰਮ ਜਿਹੜਾ ਵਾ ਸਾਡਾ ਕਰਮ ਹੈ, ਸਾਡੀ ਸੇਵਾ ਵਾ। ਹਰ ਹਿੰਦੂ ਦਾ ਫਰਜ਼ ਬਣਦਾ ਹੈ ਕਿ ਆਪਣੇ ਧਰਮ ਦਾ ਪ੍ਰਚਾਰ ਕਰੇ। ਹਰ ਧਰਮ ਦੇ ਵਿਅਕਤੀ ਦਾ ਫਰਜ਼ ਬਣਦਾ ਆਪਣੇ ਧਰਮ ਦਾ ਪ੍ਰਚਾਰ ਕਰੇ। ਜਿਸ ਤਰੀਕੇ ਦੇ ਨਾਲ ਹੈਪੀ ਜੀ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਆ, ਦੇਖ ਕੇ ਸਾਨੂੰ ਖੁਸ਼ੀ ਹੁੰਦੀ ਹੈ। ਹਰ ਵਿਅਕਤੀ ਨੂੰ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨਾ ਚਾਹੀਦਾ, ਇਸੇ ਤਰੀਕੇ ਦੇ ਨਾਲ ਆਪਣੇ ਧਰਮ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਸ਼ਾਮ। ਮੈਂ ਬਾਬਾ ਖਾਟੂ ਸ਼ਾਮ ਜੀ ਦੀ ਯਾਤਰਾ ਜਿਹੜੀ ਸਾਡੇ ਹੈਪੀ ਜੀ ਵੱਲੋਂ ਚੁਤਾਲੀਵੀਂ ਯਾਤਰਾ ਇੱਥੋਂ ਰਵਾਨਾ ਕਰਦੇ ਹੋਏ ਖੁਸ਼ੀ ਮਹਿਸੂਸ ਕਰਦਾ ਤੇ ਬਾਬਾ ਜੀ ਦੇ ਚਰਨਾਂ 'ਚ ਨਮਨ ਕਰਦਾ, ਇਹ ਅਰਦਾਸ ਕਰਦਾ, ਜਿੰਨੀ ਸੰਗਤ ਤੁਹਾਡੇ ਦਰ ਤੇ ਆ ਰਹੀ ਹੈ, ਸਭ ਦੀਆਂ ਝੋਲੀਆਂ ਭਰ ਕੇ ਭੇਜੀ, ਜੋ ਇਹਨਾਂ ਦੀਆਂ ਮਨੋਕਾਮਨੀਆਂ ਜਿਹੜੀਆਂ ਪੂਰੀਆਂ ਕਰੀ ਤੇ ਹੈਪੀ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੀ, ਕਿਉਂਕਿ ਇੰਨੀ ਸੰਗਤ ਨੂੰ ਇੱਕ ਸਾਥ ਯਾਤਰਾ ਤੇ ਲੈ ਕੇ ਜਾਣਾ ਮੈਂ ਸਮਝਦਾ ਵੀ ਬਹੁਤ ਵੱਡਾ ਪੁੰਨ ਅਤੇ ਪਰਉਪਕਾਰ ਦਾ ਕੰਮ ਹੈ। ਇਹਨਾਂ ਦਾ ਇਹ ਪੁੰਨ ਭਗਵਾਨ ਆਪਣੇ ਲੇਖੇ ਲਾਵੇ।
ਇਹ ਯੂਥ ਨੂੰ ਅੱਗੇ ਆਉਣਾ ਚਾਹੀਦਾ ਜਿਹੜਾ ਅੱਜ ਕੱਲ੍ਹ ਨਸ਼ੇ 'ਚ।
ਬਿਲਕੁਲ, ਨਸ਼ੇ ਨੂੰ ਠੱਲ੍ਹ ਪਾਉਣ ਲਈ ਨੌਜਵਾਨਾਂ ਨੂੰ ਉਹਨਾਂ ਦਾ ਧਿਆਨ ਹੋਰ ਪਾਸੇ ਕੇਂਦਰਿਤ ਕਰਨਾ, ਚਾਹੇ ਖੇਡਾਂ ਵੱਲ ਹੋਵੇ, ਚਾਹੇ ਧਰਮ ਦੇ ਪਾਸੇ ਹੋਵੇ। ਮੈਂ ਸਮਝਦਾ ਵੀ ਹੈਪੀ ਜੀ ਨੂੰ ਮੈਂ ਕਹੂੰਗਾ ਵੀ ਇੱਕ ਯਾਤਰਾ ਨੌਜਵਾਨਾਂ ਦੀ ਇਕੱਲਿਆਂ ਦੀ ਜਿਹੜੀ ਹੈ ਉਹ ਖਾਟੂ ਸ਼ਾਮ ਬਾਬਾ ਜੀ ਦੇ ਲੈ ਕੇ ਜਾਣ, ਤਾਂ ਕਿ ਇੱਕ ਇੱਕ ਵੱਖਰਾ ਮੈਸੇਜ ਜਾਵੇ ਵੀ ਪੰਜਾਬ ਦੀ ਜਵਾਨੀ ਨੂੰ ਸੰਭਾਲਣ ਦੇ ਵਿੱਚ ਇਹ ਸਮਾਜ ਸੇਵੀ ਸੰਸਥਾਵਾਂ ਵੀ ਕਿਸੇ ਗੱਲੋਂ ਪਿੱਛੇ ਨਹੀਂ।
ਜੈ ਸ਼੍ਰੀ ਸ਼ਾਮ ਜੀ। ਸਾਡਾ ਹੈਪੀ ਦੋਸਤ ਜਿਹੜਾ ਬਹੁਤ ਨਿਰਾਲਾ ਦੋਸਤ ਹੈ ਜੀ। ਇਸ ਬੰਦੇ ਨੇ ਜੋ ਕਰ ਸਕਦਾ, ਸਾਨੂੰ ਲੱਗਦਾ ਨਹੀਂ ਕਿ ਅਸੀਂ ਕਰ ਪਾਵਾਂਗੇ। ਇੰਨੀ ਮਿਹਨਤ ਨਾਲ ਇਹ ਪ੍ਰਭੂ ਦੀ ਸੇਵਾ ਕਰਦਾ। ਸਾਡਾ ਤਾਂ ਇਹਨੂੰ ਆਸ਼ੀਰਵਾਦ ਆ ਕਿ ਅਸੀਂ ਪਹਿਲੋਂ ਤਾਂ ਇਹਦਾ ਸਾਥ ਘੱਟ ਦਿੰਦੇ ਹੁੰਦੇ ਸੀ। ਸਾਨੂੰ ਲੱਗਦਾ ਸੀ ਯਾਰ ਇਹ ਸਾਡੇ ਨਾਂ ਨੂੰ ਕਦੇ ਖਰਾਬ ਨਾ ਕਰੇ ਮੰਦਰ ਦੇ, ਲੇਕਿਨ ਅੱਜ ਇਸ ਮੰਦਰ ਦੇ ਨਾਂ ਨੂੰ ਬਹੁਤ ਉੱਚਾ ਕਰਤਾ ਵਾ। ਇੱਥੋਂ ਇੱਕ ਬੱਸ ਨਹੀਂ, ਤਿੰਨ ਤਿੰਨ ਸੰਸਥਾਵਾਂ ਬੱਸਾਂ, ਇਹਨਾਂ ਚੇਲੇ ਵੀ ਜਿਹੜੇ ਆ ਉਹ ਵੀ ਬੱਸਾਂ ਦੀ ਯਾਤਰਾ ਲਿਆਉਣ ਲੱਗ ਪਏ ਨੇ।
ਤੁਹਾਡਾ ਆਸ਼ੀਰਵਾਦ।
ਤੇ ਕਿਉਂਕਿ ਇਹਨੂੰ ਮਾਣ ਹੋਣਾ ਚਾਹੀਦਾ ਹੈਪੀ ਜੀ ਕਿ ਤੁਹਾਡੀ ਤੁਹਾਡੀ ਟੀਮ ਦੇ ਸਦੱਸਿਆ ਨੇ, ਕੋਈ ਵੀ ਟੀਮ ਦਾ ਖਾਟੂ ਸ਼ਾਮ ਦੀ ਯਾਤਰਾ ਲੈ ਕੇ ਜਾ ਰਹੇ ਨੇ, ਤੁਹਾਡੇ ਤੋਂ ਹੀ ਸ਼ਾਖਾਵਾਂ ਨਿਕਲੀਆਂ ਨੇ। ਇਸ ਲਈ ਇਸ ਲਈ ਤੁਸੀਂ ਇਹ ਦੇਖੋ ਕਿ ਪ੍ਰਮਾਤਮਾ ਦੀ ਤੁਹਾਡੇ ਤੇ ਕਿਰਪਾ ਹੋਈ ਆ ਕਿ ਤੁਸੀਂ ਜੋ ਕਨ੍ਹਈਆ ਮਿੱਤਲ ਜੀ ਦਾ ਪ੍ਰੋਗਰਾਮ ਕਰਾਇਆ ਉਹ ਅਦਭੁਤ ਸੀ।
ਸਾਨੂੰ ਪੂਰਾ Thank you.
ਔਰ ਮੈਨੂੰ ਲੱਗਦਾ ਕਿ ਐਮ ਐਲ ਏ ਸਾਹਿਬ ਇਸ ਵਾਰੀ ਤੁਹਾਨੂੰ ਸਪੋਰਟ ਕਰਨਗੇ, ਅਸੀਂ ਵੀ ਤੁਹਾਨੂੰ ਸਪੋਰਟ ਕਰਾਂਗੇ। ਫਿਰ ਉਹਨੂੰ ਕਰਾਓ ਜੀ। ਜੈ ਸ਼੍ਰੀ ਖਾਟੂ।